ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਵੈੜ ਦਿਖਾਵਾਂਗੇ। ਸਾਫ ਸੁਥਰੀ ਆ, ਚੰਗੀ ਰਾਜੀ ਤੇ ਕੁਆਲਿਟੀ ਵਾਲੀ ਵੱਛੀ ਆ, ਸੂੰਦੀ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਪਚੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ ਜੀ।
ਪਚੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ।
ਪਚਾਨਵੇਂ ਚਾਰ ਛਿਆਨਵੇਂ ਜੀ। ਹਾਂ ਜੀ,
ਆਪਾਂ ਦਸ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਬੈੜ ਵਧੀਆ ਵੇਚੀ ਸੀ।
ਹਾਂ ਜੀ, ਹਾਂ, ਉਹਦੀ ਬੈਗੀ ਸੀ ਪੰਜਾਂ ਮਿੰਟਾਂ ਬਾਅਦ ਹੀ।
ਠੀਕ ਹੈ। ਅੱਜ ਆਪਾਂ ਜਿਹੜੀ ਬੈੜ ਲੈਂਦੀ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ, ਐਚ ਐਫ ਕ੍ਰਾਸ ਥੋੜਾ ਜਿਹਾ ਪੈਂਦੀ ਹੈ।
ਠੀਕ ਹੈ, ਐਚ ਐਫ ਦੇ ਵਿੱਚ ਹਲਕਾ ਜਿਹਾ ਕ੍ਰੋਸ ਆ ਗਿਆ।
ਹਾਂ, ਕ੍ਰਾਸ ਪੈਂਦੀ ਹੈ।
ਠੀਕ ਹੈ, ਦੂਜਾ ਸੂਆ ਕਿੰਨੇ ਦਿਨ ਕੱਢ ਜੂਗੀ ਅਜੇ?
ਦਿਨ ਬਸ ਤਿਆਰ ਹੀ ਹੈ ਜੀ, ਇੱਕ ਦੋ ਦਿਨ ਮਾਲਕਾਂ ਦੇ ਹਿਸਾਬ ਨਾਲ ਤਾਂ ਪਰਸੋਂ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਹੋ ਸਕਦਾ ਵੀ ਰਾਤ ਬਰਾਤੇ ਤਿਆਰੀ 'ਚ ਹੀ ਹੈ।
ਠੀਕ ਹੈ, ਵੀ ਇੱਕ ਅੱਧਾ ਦਿਨ ਲੈ ਜੇ ਹਨਾ।
ਹਾਂ
ਸੋ ਬਾਕੀ ਥਣ ਥੁਣ ਦੇਖੋ ਸੋਹਣਾ ਮੁੱਠੀ ਵਾਲਾ ਤੇ ਠੰਡੀ ਵਾਧੂ ਆ ਪੂਰੀ।
ਹਾਂ, ਠੰਡੀ ਜਮਾ ਸੀਲ ਸਾਊਲ ਹੈ। ਲੈ,
ਸੋ ਵੀਰੋ ਠੰਡੀ ਦੇਖ ਸਕਦੇ ਹੋ ਤੇ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜਮਾ ਹਨਾ।
ਬਾਹਲੀ ਠੰਡੀ ਆ ਨਜਾਇਜ਼, ਚਾਹੇ ਜਵਾਕ ਬਿਠਾ ਦੀ ਥੱਲੇ ਫੇਰ ਬਣੀ ਇਹਨੂੰ।
ਮੰਨ ਲਾ ਨਿਆਣਾ ਪਾਉਣਾ ਪਾਓ, ਠੀਕ ਹੈ, ਨਿਆਣਾ ਪਾਉਣਾ ਪਾਓ, ਨਹੀਂ ਪਾਉਣੀ ਕੋਈ ਲੋੜ ਹੀ ਨਹੀਂ।
ਹਾਂ, ਨਹੀਂ ਪਾਉਣਾ ਪਾਓ।
ਸੋ ਵੀਰੋ ਬਹੁਤ ਚੰਗਾ ਸੋਹਣਾ ਆਪਾਂ ਤੁਹਾਨੂੰ ਨਗੀਨਾ ਹੀ ਦਿਖਾਇਆ, ਠੰਡੀ ਇੰਨੀ ਆ ਬਰਫ਼ ਵਰਗੀ, ਅੰਤ ਹੀ ਕੋਈ ਨਹੀਂ ਇਹਦਾ। ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਪਹਿਲੇ?
ਦੁੱਧ ਵੀਰੇ ਇਹਦਾ ਪਲੂਣ ਦਾ ਸਤਾਈ ਅਠਾਈ ਕਿਲੋ ਉਹਨਾਂ ਨੇ ਚੋਇਆ, ਐਤਕੀ ਉਮੀਦ ਆ ਵੀ ਤੀਹ ਤੋਂ ਪਲੱਸ ਹੋ ਜਾਊਗੀ।
ਆਪਾਂ ਮੰਨ ਕੇ ਚੱਲੇ ਗਰਮੀ ਦੇ ਹਿਸਾਬ ਦੇ ਨਾਲ ਵੀ ਸਤਾਈ ਅਠਾਈ ਵਾਲੀ ਤਾਂ ਹੈਗੀ ਆ।
ਹਾਂ, ਗਰਮੀ ਵਾਲੀ ਪਿਛਲੇ ਸਾਲ ਵੀ ਇਹ ਗਰਮੀ 'ਚ ਹੀ ਉਹਨਾਂ ਨੇ ਦੱਸਿਆ ਵੀ ਸੂਈ ਆ, ਸਤਾਈ ਕਿਲੋ ਦੁੱਧ ਨਾਰਮਲ ਜੀ ਸੇਵਾ ਤੇ ਚੋਇਆ ਸੀ ਕਹਿੰਦਾ।
ਠੀਕ ਹੈ, ਵੀ ਆਪਾਂ ਜੱਟ ਸੌਦਾ ਲੈ ਕੇ ਚੱਲੀਏ ਵੀ ਤੀਹ ਦੇ ਲਵੇ ਲਾਉਣੇ ਵਾਲੀ ਤਾਂ ਹੈਗੀ ਆ।
ਹਾਂ, ਤੀਹ ਦੇ ਲਵੇ ਲਾਉਣੇ ਵਾਲੀ।
ਤੇ ਭਾਅ ਇਹਦਾ ਕੀ ਰੱਖਿਆ?
ਆ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋ ਜਾਵਾਂ, ਕੋਈ ਬਾਹਲਾ ਵਾਲੇ ਤੇ ਨਹੀਂ ਕੰਮ ਦਾ ਹੁੰਦਾ।
ਹਾਂ, ਜਮਾ ਜਾਇਜ਼। ਨਹੀਂ ਨਹੀਂ, ਬਾਹਲਿਆਂ ਵਾਲਾ ਕੰਮ ਨਹੀਂ
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਬੈੜ ਸੂੰਦੀ ਪਈ ਆ ਤੇ ਠੰਡੀ ਇੰਨੀ ਜ਼ਿਆਦਾ ਆ, ਆਂਤੀ ਕੋਈ ਨਹੀਂ। ਫੇਸ ਕੁਆਲਿਟੀ ਵਗੈਰਾ ਤੇ ਰਾਜੀ ਸਾਫ ਸੁਥਰੀ, ਪਲੀ ਪੁਲੀ ਬਹੁਤ ਜ਼ਿਆਦਾ ਆ, ਰਾਜੀ ਪੂਰੀ ਆ। ਸਤਾਈ ਕਿਲੋ ਦਸ ਦਾ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਵਾ। ਦੂਜਾ ਸੂਆ ਹੁਣ ਸੂੰਦੀ ਆ, ਲਗਭਗ ਤਿਆਰੀ ਦੇ ਵਿੱਚ ਹੀ ਆ। ਇੱਕ ਅੱਧਾ ਦਿਨ ਕੱਢ ਜੇ, ਵਿਸਾਖ ਕੱਢ ਜੇ, ਨੀਅਰ ਅਬਾਊਟ ਸੂੰਦੀ ਹੀ ਆ ਜਮਾਂ। ਤੇ ਬਾਕੀ ਤੋਰਾ ਵਗੈਰਾ ਦੇਖੋ। ਤੇ ਮੇਨ ਗੱਲ ਐਚ ਐਫ ਦੇ ਵਿੱਚ ਹਲਕਾ ਕ੍ਰਾਸ ਪੈਂਦਾ, ਗਰਮੀ ਦੇ ਵਿੱਚ ਜਮਾਂ ਚੱਲਣ ਵਾਲੀ ਚੀਜ਼ ਆ, ਨਜ਼ਾਰੇ ਲਿਆ ਦੇਣੇ ਨੇ ਜਮਾਂ। ਤੇ ਥਣ ਮੁੱਠੀ ਤੇ, ਤੇ ਮੇਨ ਗੱਲ ਚੋਣ ਵਾਲਾ ਥਣ ਲੱਗਿਆ ਵਾ ਹੱਥੀ ਜਮਾਂ। ਤੇ ਠੰਡੀ ਇੰਨੀ ਆ, ਆਂਤੀ ਕੋਈ ਨਹੀਂ,
ਹੋਣੀ।
ਮਤਲਬ ਠੰਡੀ ਇੰਨੀ ਭਾਵੇਂ ਦੋ ਜਣੇ ਚੋਈ ਚੱਲੋ ਹਨਾ।
ਹਾਂ, ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਆ ਉਹ ਕਹਿੰਦੇ ਅਸੀਂ।
ਠੀਕ ਹੈ, ਮਤਲਬ ਠੰਡੀ ਵਾਲਾ ਤਾਂ ਕੋਈ ਅੰਤ ਹੀ ਨਹੀਂ।
ਹੂੰ
ਤੇ ਦੁੱਧ ਮੰਨ ਕੇ ਚੱਲੀਏ ਵੀ ਤੀਹ ਦੇ ਅਟੇ ਗੱਡੇ ਪਾ ਦੂਗੀ।
ਆਰਾਮ ਨਾਲ ਤੀਹ ਲੀਟਰ ਦਾ ਆਰਾਮ ਨਾਲ ਪਾਊਗੀ।
ਸੋ ਵੀਰੋ ਆਪਾਂ ਮੰਨ ਕੇ ਚੱਲੋ ਇਦਾਂ ਦੇ ਵਹਿੜਾਂ ਦੀ ਵੀਡੀਓ ਜਿਵੇਂ ਪਾਉਂਦੇ ਮਹੀਨੇ 'ਚ ਕਦੇ ਦੋ ਤਿੰਨ ਹੀ ਮਿਲ ਜਾਣੇ, ਇੰਨੀਆਂ ਠੰਡੀਆਂ ਮਿਲ ਜਾਣ ਜਮਾਂ। ਨਾਲੇ ਜਿਵੇਂ ਉੱਪਰੇ ਘਰੇ ਜੇ ਕੋਈ ਮੰਨ ਕੇ ਚੱਲ ਹਿੱਲ ਚੱਲ ਨਹੀਂ ਹਨਾ।
ਹਾਂ ਜੀ, ਹਾਂ ਹਾਂ, ਜਮੀ ਨਹੀਂ ਇੰਨੀ ਕੂਨੀ।
ਤੇ ਨੰਬਰ ਬੋਲ ਜੀ ਆਪਣਾ।
ਪਚੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ ਜੀ।
ਠੀਕ ਹੈ, ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ?
ਸੀਮਨ ਨਹੀਂ ਪੁੱਛਿਆ ਜੀ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।